ਮੋਹਾਲੀ ਵਿਖੇ ਸਨੀ ਇਨਕਲੇਵ ਪੁਲਿਸ ਚੌਂਕੀ ਦੇ ਇੰਚਾਰਜ ਚਰਨਜੀਤ ਸਿੰਘ ਰਮੇਵਾਲ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਨੀ ਇਨਕਲੇਵ ਪੁਲਿਸ ਚੌਂਕੀ ਵੱਲੋਂ ਲਗਾਏ ਗਏ ਇੱਕ ਨਾਕੇ ਦੌਰਾਨ ਸ਼ੱਕ ਪੈਣ ਤੇ ਜਦ ਨੌਜਵਾਨ ਨੂੰ ਰੋਕਿਆ ਗਿਆ ਅਤੇ ਉਸ ਦੇ ਮੋਢੇ ਤੇ ਪਏ ਹੋਏ ਇੱਕ ਪਿੱਠੂ ਬੈਗ ਬਾਰੇ ਉਸ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਹ ਪੁਲਿਸ ਨੂੰ ਦੇਖ ਕੇ ਘਬਰਾ ਗਿਆ, ਜਿਸ ਦੇ ਸ਼ੱਕ ਪੈਣ ਤੇ ਉਸ ਦੇ ਬੈਗ ਦੀ ਤਲਾਸ਼ੀ ਲਈ ਗਈ ਤਾਂ ਉਸ ਕੋਲੋਂ ਪਾਰਦਰਸ਼ੀ ਲਿਫਾਫੇ ਵਿੱਚ ਅਫੀਮ ਨਿਕਲੀ। ਜਦੋਂ ਉਸ ਦਾ ਵਜ਼ਨ ਕੀਤਾ ਗਿਆ ਤਾਂ 2 ਕਿਲੋ ਅਫੀਮ ਜਿਹੜੀ ਹੈ ਉਹ ਨਿਕਲੀ ਹੈ ਤੇ ਦੋਸ਼ੀ ਦਾ ਨਾਮ ਕੌਸ਼ਲ ਕੁਮਾਰ ਹੈ, ਜੋ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ ਅਤੇ ਦੋਸ਼ੀ ਨੂੰ ਹਿਰਾਸਤ ਵਿੱਚ ਲੈ ਕੇ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ, ਜਿੱਥੇ ਅਦਾਲਤ ਵੱਲੋਂ 2 ਦਿਨ ਦਾ ਰਿਮਾਂਡ ਦਿੱਤਾ ਗਿਆ ਹੈ ਤੇ ਰਿਮਾਂਡ ਦੇ ਦੌਰਾਨ ਉਸ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ ਕਿ ਉਹ ਇਹ ਅਫੀਮ ਕਿੱਥੋਂ ਲਿਆਇਆ ਸੀ ਅਤੇ ਕਿਸ ਨੂੰ ਦੇਣੀ ਸੀ। ਚਰਨਜੀਤ ਸਿੰਘ ਰਮੇਵਾਲ ਨੇ ਮੀਡੀਆ ਰਾਹੀਂ ਨਸ਼ੇ ਵੇਚਣ ਵਾਲੇ ਤੇ ਨਸ਼ੇ ਤਸਕਰਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਅਗਰ ਕੋਈ ਸਨੀ ਇਨਕਲੇਵ 'ਚ ਨਸ਼ਾ ਵੇਚਦਾ ਹੋਇਆ ਫੜਿਆ ਗਿਆ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ।
ਸਰ, ਜਿਹੜਾ ਨਸ਼ੀਲਾ ਪਦਾਰਥ ਬਰਾਮਦ ਹੋਇਆ, ਇਹਦੇ ਬਾਰੇ ਜਾਣਕਾਰੀ ਦਿਓਗੇ ਜੀ?
ਮਾਨਯੋਗ SSP ਸਾਹਿਬ ਮੋਹਾਲੀ, SP rural Sahib and DSP Kharar 1 ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਜਿਹੜੇ ਡਰੱਗ ਦਾ ਧੰਦਾ ਕਰਦੇ ਆ, ਮਾੜੇ ਅਨਸਰ ਹੈ, ਇਹਨਾਂ ਤੇ ਪਿਛਲੇ ਕਾਫੀ ਦਿਨਾਂ ਤੋਂ ਬਹੁਤ ਜ਼ਿਆਦਾ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਜਿਸ ਦੇ ਤਹਿਤ ਅੱਜ ਵੀ ਸਿਟੀ ਹਾਟ ਤੇ ਗਊਸ਼ਾਲਾ ਦੇ ਵਿਚਕਾਰ ਨਾਕਾ ਲਗਾਇਆ ਹੋਇਆ ਸੀਗਾ, ਜਿੱਥੇ ਆਉਣ ਜਾਣ ਵਾਲੀਆਂ ਗੱਡੀਆਂ ਤੇ ਹੋਰ ਜੋ ਵੀ ਸਾਨੂੰ ਸ਼ੱਕੀ ਲੱਗਦਾ ਸੀ, ਉਹਦੀ ਤਲਾਸ਼ੀ ਲਈ ਜਾ ਰਹੀ ਸੀਗੀ। ਤੇ ਦੌਰਾਨੇ ਨਾਕਾਬੰਦੀ ਸਾਨੂੰ ਇੱਕ ਵਿਅਕਤੀ ਤੁਰਿਆ ਆਉਂਦਾ ਦਿਖਾਈ ਦਿੱਤਾ, ਜਿਹਨੇ ਪਿੱਠੂ ਬੈਗ ਆਪਣੇ ਮਗਰ ਲਗਾਇਆ ਹੋਇਆ ਸੀਗਾ। ਉਹਨੂੰ ਰੋਕ ਕੇ ਜਦੋਂ ਉਹਦੇ ਪਿੱਠੂ ਬੈਗ ਦੀ ਤਲਾਸ਼ੀ ਕੀਤੀ ਹੈ ਤੇ ਅੰਦਰ ਇੱਕ ਪਾਰਦਰਸ਼ੀ ਮੋਮੀ ਲਿਫਾਫੇ ਦੇ ਵਿੱਚ 2 ਕਿਲੋ ਅਫੀਮ ਸੀਗੀ, ਜਿਹਨੂੰ ਮੌਕੇ ਤੇ ਹੀ ਉੱਥੇ ਕੰਡਾ ਕੀਤਾ ਤੇ ਉਹਦਾ weight 2 kilo ਦੇ ਕਰੀਬ ਹੋਇਆ ਆ। ਇਹ ਜਿਹੜਾ ਯੂਪੀ ਤੋਂ ਅਫੀਮ ਲਿਆ ਕੇ ਇੱਧਰ ਸਪਲਾਈ ਕਰਦਾ ਹੈ। ਇਹਦੇ ਪਿਛਲੇ ਰਿਕਾਰਡ ਦੀ ਵੀ ਜਾਂਚ ਕੀਤੀ ਜਾ ਰਹੀ ਹੈ, ਪਰ ਹੁਣ ਤੱਕ ਇਹੋ ਜਿਹਾ ਕੋਈ ਇਹਦਾ ਪੁਰਾਣਾ ਰਿਕਾਰਡ ਸਾਹਮਣੇ ਨਹੀਂ ਆਇਆ, ਕਿਸੇ ਤਰ੍ਹਾਂ ਦਾ ਕ੍ਰਿਮੀਨਲ ਰਿਕਾਰਡ। ਫਿਰ ਵੀ ਮਾਮਲੇ ਦੀ ਡੂੰਘਾਈ ਦੇ ਨਾਲ ਤਫਤੀਸ਼ ਕੀਤੀ ਜਾ ਰਹੀ ਹੈ। ਇਹਦੇ ਨਾਲ ਨਾਲ ਹੀ ਸਾਡੀ ਉਹਨਾਂ ਨੂੰ ਜਿਹੜੇ ਡਰੱਗ ਪੈਡਲਰ ਨੇ, ਇਹ ਧੰਦਾ ਕਰਦੇ ਨੇ, ਇਹਨਾਂ ਨੂੰ ਸਖਤ ਇੰਸਟਰਕਸ਼ਨਸ ਹੈ ਕਿ ਬਾਜ਼ ਆ ਜਾਣ, ਇਹੋ ਜਿਹਾ ਧੰਦਾ ਨਾ ਕਰਨ।
ਸਰ, ਮਾਨਯੋਗ ਅਦਾਲਤ 'ਚ ਪੇਸ਼ ਕਰਤਾ?
ਹਾਂ, ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਚੁੱਕਿਆ, ਜਿੱਥੇ ਇਹਦਾ 2 ਦਿਨ ਦਾ ਮਾਨਯੋਗ ਅਦਾਲਤ ਨੇ ਪੁਲਿਸ ਰਿਮਾਂਡ ਫਰਮਾਇਆ ਹੈ।
ਕੋਈ ਪਤਾ ਲੱਗਿਆ ਕਿੱਥੇ ਵੇਚਦਾ ਸੀ ਇੱਥੇ?
ਇਹਦੇ ਲਈ ਤਫਤੀਸ਼ ਜਾਰੀ ਹੈ।